ਦੂਜਾ ਕਾਰਨ ਇਹ ਹੈ ਜਿਹਦੇ ਵਜ੍ਹਾ ਤੋਂ ਇਨਸਾਨਾਂ ਦੇ ਮਨ ਵਿੱਚ ਕਨਫਿਊਜ਼ਨ ਹੈ ਕਿ ਜੂਨੀਆਂ ਦੀ ਪ੍ਰਕਿਰਿਆ ਹੈ ਕਿ ਨਹੀਂ।
ਹਾਂਜੀ
ਦੇਖੋ, ਸੱਚਾਈ ਇਹ ਹੈ ਕਿ ਇਸ ਵੇਲੇ ਤੁਸੀਂ ਵੀ ਜੂਨੀਆਂ ਦੀ ਪ੍ਰਕਿਰਿਆ ਨੂੰ ਸਿਰਫ ਮੰਨਦੇ ਹੋ, ਜਾਣਦੇ ਨਹੀਂ ਹੋ।
ਹਾਂਜੀ ਨਹੀਂ ਜਾਣ।
ਕਿਉਂ ਨਹੀਂ ਜਾਣਦੇ?
ਹਾਂਜੀ।
ਯਾਦਦਾਸ਼ਤ ਜਾ ਚੁੱਕੀ ਹੈ। ਮੰਨ ਲਵੋ ਪਿਛਲੇ ਜਨਮ ਦੀ ਯਾਦਦਾਸ਼ਤ ਔਰ ਤੁਹਾਡੇ ਕੋਲ ਇਸ ਵੇਲੇ ਇੰਟੈਕਟ ਹੁੰਦੀ ਤਾਂ ਫਿਰ ਕਨਫਿਊਜ਼ਨ ਨਹੀਂ ਹੁੰਦਾ ਸੀ, ਤੁਹਾਨੂੰ ਮੰਨਣ ਦੀ ਲੋੜ ਨਹੀਂ ਹੁੰਦੀ ਸੀ ਕਿਉਂਕਿ ਤੁਸੀਂ ਜਾਣਦੇ ਹੁੰਦੇ ਸੀ।
ਹਾਂਜੀ। ਹਾਂਜੀ। ਹੂੰ। ਯਾਦ ਰਹਿਣੀ ਸੀ। ਯਾਦਦਾਸ਼ਤ ਰਹਿਣੀ ਸੀ।
ਇਨਸਾਨ ਮੰਨਦਾ ਕਦ ਹੈ? ਜਦ ਜਾਣਦਾ ਨਹੀਂ।
ਯਾਦ ਸੀ।
ਜਦ ਜਾਣ ਲੈਂਦਾ ਹੈ ਉਸ ਵੇਲੇ ਮੰਨਣ ਦੀ ਲੋੜ ਰਹਿ ਨਹੀਂ ਜਾਂਦੀ, ਰਾਈਟ?
ਫਿਰ ਮੰਨ ਜੀ।
ਇਹ ਇੱਕ ਹੋਰ ਕਾਰਨ ਹੈ ਜਿਹਦੇ ਵਜ੍ਹਾ ਤੋਂ ਇਨਸਾਨਾਂ ਦੇ ਮਨ ਵਿੱਚ ਕਨਫਿਊਜ਼ਨ ਹੈ, ਕਿਉਂਕਿ ਪਿਛਲੇ ਜਨਮ ਦੀ ਯਾਦਦਾਸ਼ਤ ਹੀ ਨਹੀਂ, ਜਿਹਦੇ ਕਾਰਨ ਪਿਛਲੇ ਜਨਮ 'ਚ ਜਿੰਨੇ ਰਿਸ਼ਤੇਦਾਰ ਸੀ ਉਹਦੀ ਵੀ ਯਾਦਦਾਸ਼ਤ ਨਹੀਂ।
ਹੂੰ। ਹਾਂਜੀ। ਹੂੰ।
ਇਹ ਜੂਨੀ ਦੀ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ, ਭੈਣ ਨੇ, ਭਰਾ ਨੇ, ਉਹ ਸਾਰੇ ਦੇ ਸਾਰੇ ਤੁਹਾਨੂੰ ਯਾਦ ਹੈ ਨਾ, ਕਿਉਂਕਿ ਇਹ ਜਨਮ ਦੇ ਰਿਸ਼ਤੇਦਾਰ ਨੇ।
ਜੀ। ਜੀ। ਹਾਂਜੀ ਹਾਂ। ਹੂੰ।
ਮੰਨ ਲਵੋ ਅਗਰ ਤੁਸੀਂ ਹਾਲੀ ਇਸ ਵੇਲੇ ਤੁਹਾਡੀ ਸਾਰੀ ਦੀ ਸਾਰੀ ਯਾਦਦਾਸ਼ਤ ਖੋ ਜਾਵੇ, ਤੁਸੀਂ ਉਹਨਾਂ ਨੂੰ ਵੀ ਨਹੀਂ ਪਹਿਚਾਨ ਪਾਓਗੇ।
ਹੂੰ। ਨਹੀਂ ਚੱਲਦਾ ਬਿਲਕੁਲ।
ਅਗਰ ਉਹਨਾਂ ਨੂੰ ਨਹੀਂ ਪਹਿਚਾਨ ਪਾਏ ਤੇ ਉਹਨਾਂ ਦੀ ਵਾਸਤਵਿਕਤਾ ਤੁਹਾਡੇ ਜ਼ਿੰਦਗੀ ਵਿੱਚ ਇੱਕ ਪ੍ਰਸ਼ਨ ਚਿੰਨ੍ਹ ਬਣ ਕੇ ਰਹਿ ਜਾਏਗੀ, ਤੁਹਾਨੂੰ ਪਤਾ ਹੀ ਨਹੀਂ ਕਿ ਹੈ ਕੌਣ।
ਹੂੰ। ਕੌਣ ਹੈ ਇਹ? ਹਾਂਜੀ ਹਾਂ, ਪਛਾਣਾਂਗੇ ਨਹੀਂ ਅਸੀਂ ਉਹਨਾਂ ਨੂੰ ਕੌਣ ਹੈ।
ਤੇ ਇੱਕ ਕਾਰਨ ਇਹ ਵੀ ਹੈ ਜਿਹਦੇ ਵਜ੍ਹਾ ਤੋਂ ਜੂਨੀਆਂ ਬਾਰੇ ਕਨਫਿਊਜ਼ਨ ਹੈ, because of lack of memories, ਯਾਦ ਹੀ ਨਹੀਂ ਹੈ ਸਾਨੂੰ।
ਹੂੰ। ਹੂੰ।
ਤੇ ਇਹ ਦੋ ਮੂਲ ਕਾਰਨ ਨੇ, ਇੱਕ ਜਿਹੜੀ ਪ੍ਰਕਿਰਿਆ ਵੱਖ ਹੈ, ਦੋ ਯਾਦਦਾਸ਼ਤ ਦੀ ਕਮੀ।
ਹਾਂਜੀ। ਜੀ। ਹਾਂਜੀ, ਸੰਸਕਾਰ। ਹੂੰ। ਜਿਵੇਂ ਹੁਣ ਕਈ, ਜਿਵੇਂ ਕਹਿ ਲਓ ਵੀ ਖੱਡ 'ਚ ਡਿੱਗ ਗਏ ਕੋਈ ਲੋਕ, ਹੈ ਨਾ, ਮਤਲਬ ਪਹਾੜ 'ਤੇ ਡਿੱਗ ਪਏ, ਕਿਤੇ ਲੱਭੇ ਹੀ ਨਹੀਂ ਮੁੜ ਕੇ, ਨਾ ਸੰਸਕਾਰ ਹੋਇਆ ਉਹਨਾਂ ਦਾ ਅਤੇ ਨਾ ਹੀ ਉਹ ਕਿਤੇ ਇੱਧਰ ਉਹਨਾਂ ਨੇ ਉਹਨਾਂ ਨੂੰ ਦੱਬਿਆ ਕਿਤੇ, ਉਹਨਾਂ ਦੀ ਫਿਰ ਕੀ ਹੁੰਦਾ ਕੁਛ, ਉਹਨਾਂ ਦਾ ਕੀ ਹੁੰਦਾ?
ਨਹੀਂ, ਮੈਂ ਜਿੰਨੀ ਵੀ ਗੱਲ ਬੋਲੀ ਸਤਿਗੁਰੂ ਜੀ ਦੀ ਕਿਰਪਾ ਨਾਲ ਸਾਇੰਟੀਫਿਕਲੀ ਬੋਲੀ, ਰਾਈਟ, ਲੌਜੀਕਲੀ ਬੋਲੀ, ਔਰ ਉਹੀ ਲੌਜਿਕ ਨੂੰ ਆਪਾਂ ਅਪਲਾਈ ਕਰੀਏ।
ਜੀ। ਹਾਂਜੀ ਹਾਂ। ਜੀ।
ਮੰਨ ਲਓ
ਹੂੰ।
ਸਤਿਗੁਰ ਕਿਰਪਾ ਕਰੇ ਕਿਸੇ ਉੱਤੇ ਇਕੰਜਾ ਸਮਾਂ ਨਾ ਆਵੇ, ਲੇਕਿਨ ਅਗਰ ਇਕੰਜੀ ਪਰਿਸਥਿਤੀ ਵਿੱਚ ਅਗਰ ਬਾਡੀ ਇੰਟੈਕਟ ਰਹਿ ਜਾਂਦੀ ਹੈ ਤਾਂ ਫਿਰ ਨੈਚੁਰਲ ਜਿਹੀ ਗੱਲ ਹੈ, ਉਹ ਜਿਹੜੀ ਮੈਗਨੈਟਿਕ ਪੁੱਲ ਹੈ ਬਣੀ ਰਹੇਗੀ, ਜਿਹੜੀ ਜੀਵਨ ਊਰਜਾ ਅੱਗੇ ਵਧ ਨਹੀਂ ਪਾਏਗੀ।
ਹਾਂਜੀ ਹਾਂ। ਹਾਂ। ਹੂੰ। ਹੂੰ। ਜਿਵੇਂ ਅਸੀਂ ਨਾ ਕਈ ਵਾਰ ਕਹਿ ਦਿੰਦੇ ਹਾਂ ਕਿ ਗਤੀ ਨਹੀਂ ਹੋਈ ਨਾ, ਗਤੀ ਕਰਾਉਂਦੇ ਆ ਕਈ ਵਾਰੀ ਕੋਈ ਨਾ, ਕਿ ਆਤਮਾ ਭਟਕਦੀਆਂ ਰਹਿੰਦੀਆਂ ਨਹੀਂ ਤਾਂ ਵੀ ਉਹ ਸਮੇਂ ਤੋਂ ਪਹਿਲਾਂ ਕੋਈ ਚਲਾ ਗਿਆ।
ਕਰਤਾ
ਵੈਸੇ ਇੱਦਾਂ ਹੁੰਦਾ ਨਹੀਂ, ਹਰ ਇੱਕ ਦਾ ਸਮਾਂ ਹੁੰਦਾ ਜਦੋਂ ਆਉਂਦਾ ਹੀ ਆ। ਜਿਵੇਂ ਕੋਈ ਐਕਸੀਡੈਂਟ ਚਲਾ ਗਿਆ ਜਾਂ ਫਿਰ ਕੋਈ ਹੋਰ ਕਾਰਨ ਬਣ ਗਿਆ। ਅਸੀਂ ਕਹਿੰਦੇ ਹਾਂ ਕਿ ਇਹਨੇ ਉਮਰ ਪੂਰੀ ਨਹੀਂ ਭੋਗੀ ਹੈਗੀ, ਇਹ ਅੱਧ ਵਿਚਾਲੇ ਚਲਾ ਗਿਆ ਤੇ ਉਹਦੀ ਜਿਹੜੀ ਆ ਰੂਹ ਇੱਥੇ ਭਟਕਦੀ ਫਿਰਦੀ ਆ। ਇਦਾਂ ਹੁੰਦਾ ਜੀ?
ਦੇਖੋ, ਅਗੇਨ ਮੈਂ ਲੌਜੀਕਲ ਰਵਾਂਗਾ ਕਿਉਂਕਿ ਮੈਂ ਸਤਿਗੁਰੂ ਜੀ ਦੀ ਕਿਰਪਾ ਨਾਲ ਮੈਂ ਕਦੀ ਵੀ ਜੱਜਮੈਂਟਸ, ਐਮਟੀ ਜੱਜਮੈਂਟਸ ਕਦੀ ਪਾਸ ਆਊਟ ਨਹੀਂ ਕਰਦਾ। ਦੇਖੋ, ਇਸ ਵੇਲੇ ਮੈਂ ਜਿਹੜਾ ਤੁਹਾਨੂੰ ਪਿਛਲਾ ਵਿਸ਼ਲੇਸ਼ਣ ਦਿੱਤਾ ਹੈ, ਇਹ ਮੈਂ ਤੁਹਾਡਾ ਸਿਰਫ ਧਿਆਨ ਕੇਂਦਰਿਤ ਕਰਾਇਆ ਵਿਸ਼ਲੇਸ਼ਣ ਵੱਲ। ਇਹ ਵਿਸ਼ਲੇਸ਼ਣ ਜਿੰਨਾ ਵੀ ਸੀ, ਤੁਹਾਨੂੰ ਪਹਿਲੇ ਤੋਂ ਹੀ ਪਤਾ ਸੀ। ਮੈਂ ਸਿਰਫ ਤੁਹਾਨੂੰ ਧਿਆਨ ਕੇਂਦਰਿਤ ਕਰਾ ਕੇ ਡਾਟਸ ਕਨੈਕਟ ਕੀਤੇ ਨੇ, ਉਸ ਤੋਂ ਬਾਅਦ ਹੋਰ ਕੁਝ ਵੀ ਨਹੀਂ ਕੀਤਾ। ਠੀਕ ਹੈ? ਠੀਕ ਉਸੇ ਤਰੀਕੇ ਤੋਂ ਸਤਿਗੁਰੂ ਜੀ ਦੀ ਕਿਰਪਾ ਨਾਲ ਡਾਟਸ ਹੀ ਆਪਾਂ ਕਨੈਕਟ ਕਰਾਂਗੇ। ਰਾਈਟ। ਤੇ ਇੱਕ ਆਯਾਮ ਹੁੰਦਾ ਹੈ ਯਾਦਦਾਸ਼ਤ ਦਾ, ਜਿਸ ਨੂੰ ਰੁਣਾਨੁਬੰਧਾ ਕਹਿੰਦੇ ਨੇ। ਰੁਣਾਨੁਬੰਧਾ। ਰੁਣਾਨੁਬੰਧਾ ਇੱਕ ਸੰਸਕ੍ਰਿਤ ਦਾ ਸ਼ਬਦ ਹੈ। ਇਹਦਾ ਅਰਥ ਹੁੰਦਾ ਹੈ ਯਾਦਦਾਸ਼ਤ ਦਾ ਸੰਮੇਲਨ। ਠੀਕ। ਹੋਰ ਸਾਇੰਟੀਫਿਕਲੀ ਵੀ ਮੈਮਰੀਜ਼, ਮਤਲਬ ਯਾਦਦਾਸ਼ਤ ਤੇ ਸਮੇਂ ਦੋਵੇਂ ਇੱਕ ਦੂਜੇ ਵਿੱਚ ਰਲੇ ਨੇ। ਮੈਂ ਤੁਹਾਨੂੰ ਤੁਹਾਡਾ ਸਤਿਗੁਰੂ ਜੀ ਦੀ ਕਿਰਪਾ ਨਾਲ ਧਿਆਨ ਕੇਂਦਰਿਤ ਕਰਾ ਦੇਣਾ, ਇਹ ਕਿਸ ਤਰੀਕੇ ਤੋਂ ਰਲੇ ਨੇ। ਹੁਣ ਤੁਸੀਂ ਕੋਈ ਵੀ ਇੱਕ ਖੂਬਸੂਰਤ ਇੰਸਟੈਂਸ ਯਾਦ ਕਰੋ ਤੁਹਾਡੇ ਬਹਿਨ ਨਾਲ ਜਾਂ ਭਰਾ ਨਾਲ, ਕੋਈ ਵੀ ਇੱਕ ਸਾਲ ਪਹਿਲੇ ਜਾਂ 2 ਸਾਲ ਪਹਿਲੇ ਦਾ ਯਾਦ ਕਰੋ। ਯਾਦ ਕੀਤਾ? ਯਾਦ ਆਇਆ ਕੁਝ ਵੀ ਇੱਕ ਇੰਸਟੈਂਸ? ਰਾਈਟ। ਹੁਣ ਜਦ ਮੈਂ ਇਹ ਲਫ਼ਜ਼ ਇਸਤੇਮਾਲ ਕੀਤਾ, ਯਾਦ ਕਰੋ, ਇਹਦਾ ਮਤਲਬ ਯਾਦਦਾਸ਼ਤ। ਯਾਦਦਾਸ਼ਤ ਹੀ ਤਾਂ ਟਟੋਲ ਰਹੇ ਸੀ।
ਹਾਂਜੀ ਹਾਂ।
ਹੋਰ ਤੁਹਾਡੀ ਯਾਦਦਾਸ਼ਤ ਗਈ ਕਿੱਥੇ? ਇੱਕ ਸਾਲ ਪਹਿਲੇ। ਇਹ ਹੈ ਸਮੇਂ, ਕਾਲ। ਇਹਦਾ ਮਤਲਬ ਇਹ ਹੈ ਕਾਲ ਤੇ ਯਾਦਦਾਸ਼ਤ ਦੋਵੇਂ ਜੁੜੇ ਰਾਈਟ।
ਜੁੜੇ ਹੋਏ ਨੇ।
ਜਦ ਇੱਕ ਇਨਸਾਨ ਆਪਣਾ ਸਮੇਂ ਪੂਰਾ ਨਹੀਂ ਕਰ ਪਾਉਂਦਾ, ਇਹਦਾ ਮਤਲਬ ਆ ਹੈ ਕਿ ਉਹ ਯਾਦਦਾਸ਼ਤ ਦੀ ਪੂਰਤੀ ਨਹੀਂ ਕਰ ਪਾਉਂਦਾ, ਕਿਉਂਕਿ ਯਾਦਦਾਸ਼ਤ ਤੇ ਸਮੇਂ ਦੋਵੇਂ ਇੱਕ ਦੂਜੇ ਵਿੱਚ ਰਲੇ ਨੇ। ਔਰ ਅਗਰ ਸਮੇਂ ਪੂਰਾ ਨਹੀਂ ਹੁਆ, ਇਹਦਾ ਮਤਲਬ ਯਾਦਦਾਸ਼ਤ ਪੂਰੀ ਨਹੀਂ ਹੋਈ। ਯਾਦਦਾਸ਼ਤ ਪੂਰੀ ਨਹੀਂ ਹੋਈ, ਇਹਦਾ ਮਤਲਬ ਇਹ ਹੈ ਯਾਦਦਾਸ਼ਤ ਰਹਿ ਗਈ। ਮਨ ਕੀ ਹੈ? ਯਾਦਦਾਸ਼ਤ ਦਾ ਸੰਮੇਲਨ ਹੀ ਤਾਂ ਹੈ। ਆਤਮਾ ਕੀ ਹੈ ਜਾਂ ਆਤਮ ਕੀ ਹੈ? ਮਨ ਹੀ ਹੈ। ਤਾਈ ਕਰਕੇ ਗੁਰੂ ਸਾਹਿਬ ਬੋਲਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਅਗਰ ਸਮੇਂ ਪੂਰਾ ਨਹੀਂ ਹੁਆ ਕਿ ਯਾਦਦਾਸ਼ਤ ਪੂਰੀ ਨਹੀਂ ਹੋਈ, ਮਨ ਦੀ ਪੂਰਤੀ ਨਹੀਂ ਹੋਈ। ਮਨ ਦੀ ਪੂਰਤੀ ਨਹੀਂ ਤਾਂ ਨੈਚੁਰਲੀ ਮਨ ਭਟਕੇਗਾ। ਤਾਈ ਕਰਕੇ ਕਿਹਾ ਜਾਂਦਾ ਕਿ ਆਤਮਾ ਭਟਕਦੀ ਹੈ।
ਹਾਂਜੀ ਹਾਂ।
ਤੇ ਇਹ ਗੱਲ ਫੈਕਟ ਹੈ। ਸਮੇਂ ਦੀ ਪੂਰਤੀ ਅਗਰ ਨਹੀਂ ਹੁੰਦੀ, ਨੈਚੁਰਲ ਮ੍ਰਿਤਿੂ ਨਹੀਂ ਹੁੰਦੀ, ਤਾਂ ਰੂਹਾਨਾ ਬੰਧੂ ਰਹਿ ਜਾਂਦਾ ਹੈ, ਯਾਦਾਸ਼ਤ ਰਹਿ ਜਾਂਦੀ ਹੈ। ਯਾਦਾਸ਼ਤ ਦਾ ਰਹਿਣਾ ਕਹਿਣ ਦਾ ਭਾਵ ਮਨ ਦਾ ਰਹਿਣਾ, ਕਿਉਂਕਿ ਮਨ ਦਾ ਸੁਭਾਅ ਹੈ ਭਟਕਣਾ। ਜੋਤ ਸਰੂਪ ਦਾ ਸੁਭਾਅ ਭਟਕਣਾ ਨਹੀਂ ਹੈ। ਮਨ ਚੰਚਲ ਹੈ।
ਹਾਂਜੀ ਹਾਂ।
ਮਨ ਅਚਲ ਮੂਰਤ, ਜੋਤ ਸਰੂਪ ਅਚਲ ਮੂਰਤ ਹੈ, ਮਨ ਚੰਚਲ ਹੈ। ਮਨ ਜੋਤ ਸਰੂਪ ਵਿੱਚ ਤਬਦੀਲ ਕਦ ਹੋਏਗਾ? ਜਦ ਮਨ ਸਥਿਰ ਹੋ ਜਾਏਗਾ, ਮਨ ਦੀ ਮ੍ਰਿਤਿੂ ਹੋ ਜਾਏਗੀ। ਆਤਮਾ ਦਾ ਭਟਕਣਾ ਔਰ ਕੁਝ ਵੀ ਨਹੀਂ ਹੈ, ਮਨ ਦਾ ਭਟਕਣਾ ਹੀ ਹੈ। ਤੇ ਗੱਲ ਫੈਕਟ ਹੈ।
ਕਈ ਵਾਰ ਨਾ ਪਿੰਡਾਂ 'ਚ ਇਦਾਂ ਸਮਝ ਲਿਆ ਜਾਂਦਾ ਕਿ ਜੀ ਕਸਰ ਹੋ ਗਈ ਕਿਸੇ ਨੂੰ, ਕਿ ਕਿਸੇ ਦੀ ਨਾ ਕਿਸੇ 'ਚ ਰੂਹ ਜਿਹੜੀ ਆ ਐਂਟਰ ਪ੍ਰਵੇਸ਼ ਹੋ ਗਈ, ਇਹ ਹੁਣ ਹੋਰ ਤਰ੍ਹਾਂ ਪਾਗਲਪਣ ਵਾਂਗੂ ਰਿਐਕਟ ਕਰਨ ਲੱਗ ਗਿਆ ਨਾ, ਉਹਦੀ ਫੇਸ ਐਕਸਪ੍ਰੈਸ਼ਨ ਚੇਂਜ ਹੋ ਗਏ। ਕਈ ਵਾਰ ਕੋਈ ਹੁੰਦੀ ਆ ਡਿਪਰੈਸ਼ਨ ਤੇ ਲੋਕੀ ਉਹਨੂੰ ਇਹ ਸਮਝ ਲੈਂਦੇ ਆ ਕਿ ਇਹਦੇ 'ਚ ਤਾਂ ਕੋਈ ਭੂਤ ਵੜ ਗਈ ਆ ਜਾਂ ਕੋਈ ਇਹਨੂੰ ਇਦਾਂ ਦਾ ਕਸਰ ਹੋ ਗਈ ਆ ਨਾ। ਇਹ ਹੁੰਦੀਆਂ ਚੀਜ਼ਾਂ ਇਦਾਂ ਦੀਆਂ।
ਦੇਖੋ, ਫਿਰ ਆਪਾਂ ਥੋੜੇ ਜਿਹੇ ਫਿਰ ਦੁਬਾਰਾ ਸਾਇੰਟੀਫਿਕ ਆਯਾਮ ਵੱਲ ਤੇ ਇੱਕ ਹਿਊਮਨ ਬਿਹੇਵੀਅਰ, ਹਿਊਮਨ ਸਾਈਕੋਲੋਜੀ ਵਾਂਗ ਵੀ ਆਪਾਂ ਵੇਖਨੇ ਆ ਥੋੜਾ ਜਿਹਾ। ਇੱਕ ਇਨਸਾਨ ਦੂਜੇ ਇਨਸਾਨ ਦੇ ਪ੍ਰਤੀ ਆਕਰਸ਼ਿਤ ਕਦ ਹੁੰਦਾ ਹੈ? ਜਦ ਵੇਵਲੈਂਥ ਮੈਚ ਕਰਦੀ ਹੈ। ਮੰਨ ਲਓ ਤੁਹਾਡਾ ਸੁਭਾਅ ਵੱਖਰਾ ਹੈ, ਮੰਨ ਲਓ ਮੈਂ ਸਾਕਤ ਪੁਰਸ਼ ਹਾਂ, ਤੁਸੀਂ ਸਾਧੂ ਪੁਰਸ਼ ਹੋ, ਤੁਹਾਡੀ ਮੇਰੇ ਨਾਲ ਨਹੀਂ ਜਮੇਗੀ, ਮੇਰੀ ਤੁਹਾਡੇ ਨਾਲ ਨਹੀਂ ਜਮੇਗੀ, ਕਿਉਂਕਿ ਵੇਵਲੈਂਥ ਮੈਚ ਹੀ ਨਹੀਂ ਹੁੰਦੀ ਹੈ।
Frequency ਨਹੀਂ ਮੈਚ ਕਰਦੀ।
ਫੈਕਟ ਹੈ। ਤੁਸੀਂ ਅਗਰ ਵਿਆਹ ਵੀ ਕਰਨ ਨੂੰ ਚਾਹੁੰਦੇ ਹੋ, ਤੁਸੀਂ ਕੰਪੈਟੀਬਿਲਿਟੀਜ਼ ਵੇਖਦੇ ਹੋ, ਸਿਮਿਲੈਰਿਟੀਜ਼ ਵੇਖਦੇ ਹੋ, ਮੈਚਿੰਗ ਨੇਚਰਸ ਵੇਖਦੇ ਹੋ, ਮੈਚਿੰਗ ਲਾਈਕਸ ਤੇ ਡਿਸਲਾਈਕ ਵੇਖਦੇ ਹੋ।
ਦੇਖਦੇ ਆ।
ਤੁਸੀਂ ਕਿੱਥੇ ਨਾ ਕਿੱਥੇ ਇੱਕ ਜਿਹਾ ਇਨਸਾਨ ਖੋਜ ਰਹੇ ਹੁੰਦੇ ਹੋ ਜਿਹੜਾ ਕਿ ਤੁਹਾਡੇ ਵਾਂਗ ਹੀ ਹੋਏ। ਫੈਕਟ ਹੈ ਉਹ।
ਬਿਲਕੁਲ ਹੈਗਾ।
ਚਾਹੇ ਉਹ ਮਿੱਤਰ ਹੋਏ, ਚਾਹੇ ਉਹ ਵਾਈਫ ਜਾਂ ਹਸਬੈਂਡ ਹੋਏ। ਤੁਸੀਂ ਇੱਕ ਜਿਹਾ ਨਹੀਂ ਚੁਣੋਗੇ ਜਿਹੜਾ ਕਿ ਇੱਕਦਮ ਹੀ ਤੁਹਾਡੇ ਤੋਂ ਵਿਪਰੀਤ ਹੈ ਜਾਂ ਥੋੜਾ ਬਹੁਤ ਵੀ ਵੱਖ ਹੈ। ਤੁਸੀਂ ਇੱਕ ਜਿਹਾ ਇਨਸਾਨ ਲੱਭਣ ਦੀ ਕੋਸ਼ਿਸ਼ ਕਰੋਗੇ ਜਿਹੜਾ ਕਿ ਤੁਹਾਡੇ ਵਾਂਗ ਹੈ। ਰਾਈਟ?
ਜੀ ਬਿਲਕੁਲ।
ਠੀਕ ਉਸੇ ਤਰੀਕੇ ਤੋਂ ਇਹ ਕਹਿੰਦੇ ਨੇ ਜਿਹੜਾ ਭੂਤ ਪ੍ਰੇਤ ਚਮੜ ਜਾਂਦੇ ਨੇ ਜਾਂ ਭੂਤ ਪ੍ਰੇਤ ਵੜ ਜਾਂਦੇ ਨੇ, ਇਹਨਾਂ ਦੀ ਵੀ ਪ੍ਰਕਿਰਿਆ ਇੱਕ ਨਹੀਂ ਹੈ। ਲੇਕਿਨ ਇਹ ਸਰੀਰ ਵਿੱਚ ਨਹੀਂ ਵੜਦੇ। ਹਲੀ 10 ਮਿੰਟ ਪਹਿਲੇ ਸਾਡੀ ਗੱਲ ਹੋਈ ਆਭਾ ਮੰਡਲ ਬਾਰੇ, ਜਿਸ ਨੂੰ ਔਰਾ ਬੋਲਦੇ ਨੇ। ਇਹ ਹਰ ਇੱਕ ਇਨਸਾਨ ਦੇ ਇਰਦ ਗਿਰਦ ਹੁੰਦਾ ਹੈ। ਇਹਦਾ ਸ਼ੇਪ ਹੁੰਦਾ ਹੈ ਸਿਲੰਡਰੀਕਲ। ਸਿਲੰਡਰੀਕਲ ਜੇ ਕਹਿੰਦੇ ਸਿਲੰਡਰ ਹੁੰਦਾ ਨਾ, ਸਿਲੰਡਰ ਦਾ ਸ਼ੇਪ ਕਿਸ ਤਰ੍ਹਾਂ ਹੁੰਦਾ ਹੈ? ਕਿਉਂਕਿ ਆਪਾਂ ਕੀ ਹੈ ਨਾ, ਆਪਾਂ ਇਨਸਾਨ ਆ, ਆਪਾਂ ਸਿੱਧੇ ਖਲੇ ਹੋਣੇ ਆ। ਤਾਂ ਸਾਡੇ ਇਰਦ ਗਿਰਦ ਜਿਸ ਕਿਸਮ ਦਾ ਔਰਾ ਹੋਏਗਾ, ਨੈਚੁਰਲੀ ਉਹੀ ਸ਼ੇਪ ਦਾ ਹੋਏਗਾ, ਸਿਲੰਡਰੀਕਲ ਹੋਏਗਾ, ਕਿਉਂਕਿ ਆਪਾਂ ਸਿੱਧੇ ਖਲੋਨੇ ਆ। ਮੰਨ ਲਵੋ ਇੱਕ ਸ਼ੇਰ ਹੈ, ਉਹਦਾ ਔਰਾ ਸਰਕੂਲਰ ਟਾਈਪ ਹੋਏਗਾ, ਸਿਲੰਡਰੀਕਲ ਨਹੀਂ ਹੋਏਗਾ। ਬਹਰਹਾਲ, ਹਰ ਇੱਕ ਜੀਵ ਦੇ ਇਰਦ ਗਿਰਦ ਔਰਾ ਹੁੰਦਾ ਆ, ਆਭਾ ਮੰਡਲ ਹੁੰਦਾ ਆ।
ਹਾਂਜੀ।
ਵਸਤੂਆਂ ਦੇ ਇਰਦ ਗਿਰਦ ਵੀ ਆਭਾ ਮੰਡਲ ਹੁੰਦਾ ਆ। ਆਪਾਂ ਸਮਝਦੇ ਹਾਂ ਕਿ ਜਿਹੜੀ ਵਸਤੂ ਪਈ ਹੈ, ਟੇਬਲ ਪਿਆ ਹੈ, ਇਹ ਜ਼ਿੰਦਾ ਨਹੀਂ ਹੈ।
ਹਾਂਜੀ।
ਲੇਕਿਨ ਆਪਾਂ ਧਿਆਨ ਦੇਈਏ ਤੇ ਇਹ ਵੀ ਜ਼ਿੰਦਾ ਹੈ, ਕਿਉਂਕਿ ਇਹਦੇ ਵਿੱਚ ਮਾਈਕਰੋ ਆਰਗੇਨਿਜ਼ਮਸ ਨੇ।
ਜੀ।
ਰਾਈਟ?
ਹਾਂਜੀ।
ਲੇਕਿਨ ਲੱਗਦਾ ਹੈ ਆਪਾਂ ਧਿਆਨ ਦੇਣ ਦੀ ਦੇਰੀ ਹੈ। ਬਹਰਹਾਲ, ਤੇ ਇਹ ਜਿਹੜਾ ਔਰਾ ਹੁੰਦਾ ਆ, ਇਹ ਵੱਖ-ਵੱਖ ਐਨਰਜੀਜ਼, ਮੈਂ ਹਾਲੀ ਬਹੁਤ ਸਾਰੀ ਐਨਰਜੀਜ਼ ਤੁਹਾਨੂੰ ਗਿਣਾਈਆਂ।
ਹਾਂਜੀ, ਜੀ।
ਵੱਖ-ਵੱਖ ਐਨਰਜੀਜ਼ ਤੇ ਵੱਖ-ਵੱਖ ਇਮੋਸ਼ਨਸ ਦਾ ਕੰਬੀਨੇਸ਼ਨ ਹੁੰਦਾ ਹੈ ਔਰਾ। ਜਿਹੜਾ ਸਾਡਾ ਤਨ ਹੈ ਨਾ, ਇੱਕ ਸੀਲਡ ਬੋਟਲ ਵਾਂਗ ਹੈ।
ਹਾਂਜੀ।
ਇੱਕ ਬੋਟਲ ਜਿਹੜੀ ਸੀਲਡ ਹੈ, ਉਹਦੇ ਵਿੱਚ ਤੁਸੀਂ ਕੁਝ ਵਾੜ ਨਹੀਂ ਸਕਦੇ।
ਨਹੀਂ ਵਾੜ ਸਕਦੇ, ਹਾਂਜੀ।
ਰਾਈਟ। ਤਾਂ ਹੀ ਕਰਕੇ ਕੋਈ ਵੀ ਚੀਜ਼ ਜਿਸ ਨੂੰ ਬੋਲਦੇ ਨੇ ਆਤਮਾ, ਸਾਡੇ ਸਰੀਰ ਵਿੱਚ ਵੜ ਨਹੀਂ ਸਕਦੀ, ਕਿਉਂਕਿ ਸੀਲਡ ਬੋਟਲ ਵਾਂਗ ਹੈ।
ਹਾਂਜੀ,
ਰਾਈਟ। ਲੇਕਿਨ ਇਹ ਔਰਾ ਨੂੰ ਪੀਅਰਸ ਕਰ ਸਕਦੀ ਹੈ। ਕਿਸ ਕਿਸਮ ਦੇ ਔਰਾ ਨੂੰ ਪੀਅਰਸ ਕਰੇਗੀ? ਜਿਸ ਕਿਸਮ ਦੇ ਔਰਾ ਉਸ ਆਤਮਾ ਦੀ ਵੇਵਲੈਂਥ ਨਾਲ ਮੈਚ ਕਰਦੀ ਹੈ। ਇਹਦਾ ਮਤਲਬ ਇਹ ਹੈ ਕਿ ਲਗਭਗ ਉਹ ਬੰਦਾ ਭੂਤ ਪ੍ਰੇਤ ਬਣ ਚੁੱਕਿਆ ਸੀ। ਗੁਰੂ ਸਾਹਿਬ ਵੀ ਵੱਖ-ਵੱਖ ਥਾਵਾਂ ਤੇ ਜ਼ਿਕਰ ਕਰਦੇ ਨੇ।
ਹਾਂਜੀ, ਹਾਂ।
ਕਈ ਕੋਟ ਭੂਤ ਪ੍ਰੇਤ ਸੂਕਰ ਮਲਾਸ਼।
ਹਾਂਜੀ।
ਇੱਕ ਥਾਂ ਤੇ। ਹੋਰ ਭੂਤ ਪ੍ਰੇਤ ਤੋਂ ਵੀ ਹੋਰ ਜ਼ਿਆਦਾ ਨਕਾਰਾਤਮਕ ਇੱਕ ਹੋਰ ਇੱਕ ਆਯਾਮ ਹੈ, ਜਿਸ ਨੂੰ ਬੋਲਦੇ ਨੇ ਜਿੰਨ, ਡੈਵਲ, ਡੀਮਨ।
ਹਾਂਜੀ।
ਗੁਰੂ ਸਾਹਿਬ ਬੋਲਦੇ ਨੇ, ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਇਹ ਹੋਰ ਜ਼ਿਆਦਾ ਵਰਸ, ਹੋਰ ਜ਼ਿਆਦਾ ਨੈਗੇਟਿਵ ਹੈ। ਇਹਦਾ ਮਤਲਬ ਆ ਹੈ, ਜਿਸ ਇਨਸਾਨ ਨੂੰ ਭੂਤ ਪ੍ਰੇਤ ਚਿੰਬੜ ਗਿਆ ਹੈ, ਉਹ ਕਿੱਥੇ ਨਾ ਕਿੱਥੇ ਪ੍ਰੋਪਰ ਵਰਡ ਹੋਏਗਾ, ਚਿੰਬੜ ਗਿਆ, ਚਿੰਬੜਦੇ ਨੇ, ਕਿਉਂਕਿ ਔਰਾ ਨੂੰ ਪੀਅਰਸ ਕਰਦੇ ਨੇ, ਤਨ ਦੇ ਬਾਹਰ ਹੀ ਰਹਿੰਦੇ ਨੇ। ਇਹ ਜਿਹੜਾ ਔਰਾ ਹੁੰਦਾ ਹੈ, ਤਨ ਦੇ ਇਰਦ ਗਿਰਦ ਹੈ, ਰਾਈਟ? ਇਹਦਾ ਮਤਲਬ ਤਨ ਦੇ ਬਾਹਰ ਹੈ।
ਹਾਂਜੀ, ਹਾਂ, ਬਾਹਰ।
ਅਗਰ ਔਰਾ ਨੂੰ ਪੀਅਰਸ ਕਰੇਗਾ, ਉਹ ਪ੍ਰੇਤ ਆਤਮਾ ਜੋ ਵੀ ਹੈ, ਔਰਾ ਨੂੰ ਪੀਅਰਸ ਕਰੇਗਾ, ਤਾਂ ਮਤਲਬ ਇਹੀ ਹੈ ਕਿ ਤਨ ਨੂੰ ਚਿੰਬੜਿਆ ਹੈ, ਔਰਾ ਉੱਤੇ ਕਾਬੂ ਕਰ ਲੈਂਦਾ ਹੈ।
ਹਾਂਜੀ।
ਦੇਖੋ, ਮੈਂ ਥੋੜਾ ਜਿਹਾ ਹੋਰ ਤੁਹਾਨੂੰ ਥੋੜਾ ਜਿਹਾ ਸਾਈਕੋਲੋਜੀਕਲ ਐਸਪੈਕਟ ਵੱਲ ਲੈ ਕੇ ਆਉਂਦੇ ਹਾਂ। ਤੁਸੀਂ ਗੌਰ ਕਰੋਗੇ
ਹਾਂਜੀ।
ਕਿ ਤੁਸੀਂ ਵੱਖਰੀ ਵੱਖਰੀ ਥਾਵਾਂ ਵਿੱਚ ਜਾਂਦੇ ਹੋ।
ਹਾਂਜੀ।
ਮੰਨ ਲਓ ਕੋਈ ਇਨਸਾਨ ਹੈ, ਕੋਈ ਪਬ ਜਾਂ ਬਾਰ ਵਿੱਚ ਜਾ ਰਿਹਾ, ਆਟੋਮੈਟਿਕਲੀ ਉਹਦੀ ਵਿਚਾਰਧਾਰਾ ਹੈ ਉਹ ਤਬਦੀਲ ਹੋ ਜਾਏਗੀ, ਇੱਕਦਮ ਵੱਖਰੀ ਹੋ ਜਾਏਗੀ।
ਬਿਲਕੁਲ।
ਨੈਚੁਰਲੀ ਉਹਦੀ ਵਿਚਾਰਧਾਰਾ ਵਿੱਚ ਨਕਾਰਾਤਮਕਤਾ ਆ ਜਾਏਗੀ, ਨੈਗੇਟਿਵਿਟੀ ਆ ਜਾਏਗੀ।
ਨੈਗੇਟਿਵ ਚੀਜ਼ਾਂ ਆ ਜਾਣਗੀਆਂ।
ਉਹੀ ਬੰਦਾ ਗੁਰਦੁਆਰੇ ਜਾਂਦਾ ਹੈ, ਵਿਚਾਰਧਾਰਾ ਇੱਕਦਮ ਤਬਦੀਲ ਹੋ ਜਾਏਗੀ। ਜ਼ਿਆਦਾਤਰ ਵਿਚਾਰਧਾਰਾ ਸਕਾਰਾਤਮਕ ਰਹੇਗੀ।
ਜੀ।
ਇਹਦਾ ਮਤਲਬ ਐਕਸਟਰਨਲ ਐਟਮੋਸਫੀਅਰ ਸਾਡੇ ਵਿਚਾਰਧਾਰਾ ਉੱਤੇ ਅਸਰ
ਕਰਦਾ
ਕਰ ਰਹੀ ਹੈ।
ਹਾਂਜੀ।
ਜਿਕਨ ਮੈਂ ਬੋਲਿਆ, ਸਿਰਫ ਤਨ ਦਾ ਹੀ ਔਰਾ ਨਹੀਂ ਹੁੰਦਾ, ਤਨ ਦਾ ਹੀ ਆਭਾ ਮੰਡਲ ਨਹੀਂ ਹੁੰਦਾ, ਥਾਵਾਂ ਦਾ ਵੀ ਆਭਾ ਮੰਡਲ ਹੁੰਦਾ ਹੈ। ਉਹ ਆਭਾ ਮੰਡਲ ਕੀ ਕਰਦਾ ਹੈ? ਸਾਡੇ ਤਨ ਦੇ ਆਭਾ ਮੰਡਲ ਉੱਤੇ ਅਸਰ ਕਰਦਾ ਹੈ। ਤਨ ਦਾ ਆਭਾ ਮੰਡਲ ਫਿਰ ਕੀ ਕਰੇਗਾ? ਜਿੰਨੇ ਵੀ ਸਾਡੇ ਭਾਵ ਨੇ, ਐਨਰਜੀਜ਼ ਨੇ, ਉਹਨਾਂ ਉੱਤੇ ਅਸਰ ਕਰੇਗਾ। ਉਹ ਇਮੋਸ਼ਨਸ, ਐਨਰਜੀਜ਼ ਯਾਦਦਾਸ਼ਤ ਨਾਲ ਜੁੜਨਗੇ, ਜਿਹਦੇ ਕਾਰਨ ਹੀ ਵੱਖਰੇ ਵੱਖਰੇ ਕਿਸਮ ਦੇ ਵਿਚਾਰਧਾਰਾ ਪੈਦਾ ਹੁੰਦੇ ਨੇ। ਵਿਚਾਰ, ਜਿਹੜੇ ਵਿਚਾਰ ਹੁੰਦੀ ਹੈ, ਫੁਰਨੇ ਹੁੰਦੇ ਨੇ, ਉਹ ਵਾਸਨਾ, ਭਾਵ ਤੇ ਯਾਦਦਾਸ਼ਤ ਦਾ ਸੰਮੇਲਨ ਹੁੰਦੇ ਨੇ। ਜਦ ਵਾਸਨਾ ਭਾਵ ਨਾਲ ਜੁੜਦੀ ਹੈ ਤੇ ਵਾਸਨਾ ਅਤੇ ਭਾਵ ਯਾਦਦਾਸ਼ਤ ਨਾਲ ਜੁੜਦੇ ਨੇ, ਤਦ ਜਾ ਕੇ ਵਿਚਾਰ ਪੈਦਾ ਹੁੰਦੇ ਨੇ। ਤੋ ਹੁੰਦਾ ਕੀ ਹੈ, ਜਦ ਇਹ ਆਤਮਾ ਔਰਾ ਨੂੰ ਪੀਅਰਸ ਕਰਦੀ ਹੈ, ਔਰਾ ਉਸ ਉੱਤੇ ਕਾਬਜ਼ ਹੋ ਜਾਂਦੀ ਹੈ। ਔਰਾ ਉੱਤੇ ਕਾਬਜ਼ ਹੋਏਗੀ, ਇਹਦਾ ਮਤਲਬ ਆ ਹੈ ਭਾਵ ਉੱਤੇ ਕਾਬਜ਼ ਹੋ ਗਈ, ਇਮੋਸ਼ਨਸ ਉੱਤੇ ਕਾਬਜ਼ ਹੋ ਗਈ। ਇਮੋਸ਼ਨਸ ਉੱਤੇ ਕਾਬਜ਼ ਹੋ ਗਏ, ਇਹਦਾ ਮਤਲਬ ਡਿਜ਼ਾਇਰਸ ਮਾਨੇ ਵਾਸਨਾ ਉੱਤੇ ਵੀ ਕਾਬਜ਼ ਹੋ ਗਈ, ਔਰ ਵਾਸਨਾ ਇਮੋਸ਼ਨਸ ਉੱਤੇ ਕਾਬਜ਼ ਹੋਈ, ਇਹਦਾ ਮਤਲਬ ਵਿਚਾਰਧਾਰਾ ਉੱਤੇ ਵੀ ਕਾਬਜ਼ ਹੋ ਗਈ। ਔਰ ਜੋ ਵੀ ਕੁਝ ਇਨਸਾਨ ਸੋਚਦਾ ਹੈ, ਉਹੀ ਕੁਝ ਤਾਂ ਕਰਦਾ ਹੈ ਨਾ।
ਬਿਲਕੁਲ, ਹਾਂਜੀ।
ਹਾਲੀ ਆਪਾਂ ਬੈਠੇ ਇੱਧਰ ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਹਾਂ। ਇੱਕ ਕਿਸਮ ਦਾ ਜਿਸਮ ਜਿਹੜੀ ਐਕਸ਼ਨ ਪਰਫਾਰਮ ਕਰ ਰਹੀ ਹੈ, ਕਰਮ ਹੈ ਨਾ।
ਜੀ।
ਇਹ ਕਰਮ ਤੋਂ ਪਹਿਲੇ ਕੀ ਸੀ? ਵਿਚਾਰ ਸੀ ਨਾ।
ਵਿਚਾਰ ਸੀ ਪਹਿਲਾਂ।
ਤੁਸਾਂ ਨੇ ਸੋਚਿਆ ਸੀ ਕਿ ਭਾਈ ਇਹ ਮੂਰਖ ਬੰਦੇ ਨਾਲ ਮੈਂ ਗੱਲ ਕਰਾਂ ਜਾਂ ਨਾ ਕਰਾਂ, ਮਜ਼ਾਕ ਕਰ ਰਿਹਾ। ਵਿਚਾਰ ਹੀ ਤੁਸੀਂ ਨਾ। ਅਗਰ ਉਸ ਆਤਮਾ ਨੇ ਔਰਾ ਉੱਤੇ, ਵਾਸਨਾ ਉੱਤੇ, ਭਾਵ ਉੱਤੇ, ਯਾਦਾਸ਼ਤ ਉੱਤੇ, ਵਿਚਾਰ ਉੱਤੇ ਕਾਬਜ਼ ਕਰ ਲਿੱਤਾ, ਫਿਰ ਤਨ ਦੇ ਉੱਤੇ ਆਪਣੇ ਆਪ ਹੀ ਉਹਦਾ ਕਾਬਜ਼ ਹੋ ਗਿਆ। ਕਿਉਂਕਿ ਤਨ ਜੋ ਵੀ ਕੁਝ ਕਰਮ ਕਰਦਾ ਹੈ, ਉਹ ਵਿਚਾਰ ਦੀ ਪੈਦਾਵਾਰ ਹੈ, ਭਾਵ ਦੀ ਪੈਦਾਵਾਰ ਹੈ, ਵਾਸਨਾ ਦੀ ਪੈਦਾਵਾਰ ਹੈ।
ਜੀ।
ਸਿੱਧੀ ਜਿਹੀ ਗੱਲ ਹੈ। ਤੋ ਇਹ ਹੁੰਦਾ ਹੈ, ਇਹ ਕੀ ਹੈ? ਇੱਕ ਮੈਟਾਫਿਜ਼ੀਕਲ ਰੈਲਮ ਹੈ ਆਇਆ, ਇੱਕ ਆਧਿਆਤਮਿਕ ਆਯਾਮ ਹੈ। ਉਹ ਆਯਾਮ ਹੈ ਜਿਹੜਾ ਕਿ ਫਿਜ਼ੀਕਲ ਨਹੀਂ। ਮੈਟਾਫਿਜ਼ਿਕਸ ਮਤਲਬ ਜਿਹੜਾ ਕਿ ਫਿਜ਼ੀਕਲ ਨਹੀਂ, ਜਿਹੜਾ ਕਿ ਸਾਡੇ ਨੇਕਡ ਆਈ ਤੋਂ ਦਿਸਦਾ ਨਹੀਂ, ਉਹ ਆਯਾਮ ਹੈ।